ਤੇ ਅੱਜ ਦਾ ਜਿਹੜਾ ਮਾਹੌਲ ਆ ਬਾਬਾ ਜੀ, ਮੈਂ ਕਹਿੰਦਾ ਵੀ ਸਾਰਾ ਪੰਜਾਬ ਸੁੱਤਾ ਪਿਆ, ਕਿਤੇ ਮਰ ਤਾਂ ਨਹੀਂ ਗਏ ਲੋਕ ਪੰਜਾਬੀ। ਇਹ ਸਾਰੀਆਂ ਗੱਲਾਂ ਫਾਲਤੂ ਦੀਆਂ ਨੇ। ਦੇਖੋ, ਜਿਨ੍ਹਾਂ ਦੇ ਵਿੱਚ ਜ਼ਮੀਰ ਜਾਗਦੀ ਆ, ਉਹ ਸਿੱਧਾ ਤੇ ਸਿੱਧਾ ਬਾਈ ਸਾਹਿਬ ਜੀ ਇਹਨਾਂ ਦੇ ਉੱਤੇ ਟਾਰਗੇਟ ਕਰੋ। ਆਪਾਂ ਨੇ ਪ੍ਰਵਾਸੀ ਇੱਥੇ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣੇ। ਹਾਂਜੀ, ਹੁਸ਼ਿਆਰਪੁਰ ਦੇ ਵਿੱਚ, ਸੌਰੀ, ਉਹਦੇ ਵਿੱਚ ਦੇਖੋ ਬੱਚੇ ਦੇ ਨਾਲ ਕੁਕਰਮ ਕਰਕੇ ਉਹਦੇ ਪਿੱਛੇ ਮੰਨ ਕੇ ਚੱਲ ਬਾਬਾ ਜੀ ਉਹਨਾਂ ਰਾੜ ਵੀ ਪਾਤੀ ਗੰਦੇ ਬੰਦਿਆਂ ਨੇ। ਤੇ ਫਿਰ ਇਹ ਸਾਡੇ ਲੱਗਦੇ ਆ ਬਾਬਾ ਇਹਨਾਂ ਨੂੰ ਲੋਕ ਜਿਹੜੇ ਆਪਦੇ ਘਰਾਂ ਦੇ ਵਿੱਚ ਕਮਰੇ ਦੇ ਕੇ ਮੰਨ ਕੇ ਚੱਲ ਕਿਰਾਏ ਦੇ ਵਿੱਚ ਬਿਠਾਈ ਬੈਠੇ ਨੇ, ਪੰਥ ਵੱਲੋਂ ਭੇਜੇ ਗਏ ਆ ਅਸੀਂ। ਸਾਡੇ ਇਸ ਮਲੇਰਕੋਟਲੇ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਜਿੱਥੋਂ ਤੱਕ ਮੇਰੀ ਵੀਡੀਓ ਸੁਣਦੇ ਆ, ਜੇ ਕਿਸੇ ਨੇ ਬਾਬਾ ਜੀ ਕੋਈ ਵੀ ਗਲਤੀ ਕਰ ਲਈ, ਕਿਸੇ ਦੇ ਬੱਚੇ ਨੇ ਕਰ ਲਈ, ਮੰਨ ਲਓ ਉਸ ਤੋਂ ਬਾਅਦ ਮਾਂ-ਬਾਪ ਵੀ ਆ ਕੇ ਮਿੰਨਤਾਂ ਕਰਦੇ ਨੇ, ਇਦਾਂ ਦਾ ਕੁਝ ਨਹੀਂ ਹੋਊਗਾ। ਉਹਦੇ ਮਾਂ-ਬਾਪ ਦੇ ਵੀ ਡਾਂਗ ਫਿਰੂਗੀ ਫੁੱਲ ਰੱਜ ਕੇ ਪੰਥ ਵੱਲੋਂ, ਤੇ ਉਹਦੇ ਬੱਚੇ ਨਾਲ ਤਾਂ ਜਿਹੜਾ ਕੁਝ ਹੋਣਾ ਉਹ ਹੋਣਾ ਹੀ ਆ।
ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਇੱਕ ਮੁੱਦਾ ਬੜਾ ਗਰਮਾਇਆ ਹੋਇਆ ਹੈ। ਗੱਲ ਕਰੀਏ ਪ੍ਰਵਾਸੀ ਅਤੇ ਪੰਜਾਬੀ, ਪੰਜਾਬੀਆਂ ਦੇ ਵੱਲੋਂ ਇਸ ਟਾਈਮ ਨਾਅਰੇ ਵੀ ਲਗਾਏ ਜਾ ਰਹੇ ਨੇ, ਪ੍ਰਵਾਸੀ ਭਜਾਓ ਪੰਜਾਬ ਬਚਾਓ।